ਲੁਧਿਆਣਾ ਤੋਂ ਬਾਅਦ ਸੰਗਰੂਰ ਦੇ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਦੇ ਪਾਣੀ ਦੇ ਸੈਂਪਲ ਲਏ ਜਾਣ ਤੇ ਪਤਾ ਲੱਗਿਆ ਹੈ ਕਿ ਇਨ੍ਹਾਂ ਸਕੂਲਾਂ ਵਿੱਚ ਵੀ ਅੱਠ ਸਕੂਲਾਂ ਦੇ ਸੈਂਪਲ ਫੇਲ੍ਹ ਹੋਏ ਹਨ, ਜਿਸ ਦੇ ਚੱਲਦੇ ਵਿਭਾਗ ਵੱਲੋਂ ਇਨ੍ਹਾਂ ਸਕੂਲਾਂ ਨੂੰ ਵਾਟਰ ਟਰੀਟਮੈਂਟ ਪਲਾਂਟ ਲਗਾਉਣ ਅਤੇ ਵਾਟਰ ਟੈਂਕ ਦੀ ਸਫਾਈ ਕਰਕੇ ਮੁੜ ਤੋਂ ਸੈਂਪਲ ਭੇਜਣ ਲਈ ਕਿਹਾ ਗਿਆ ਹੈ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਕਈ ਸਕੂਲਾਂ ਦੇ ਪਾਣੀ ਦੇ ਸੈਂਪਲ ਫੇਲ੍ਹ ਹੋਣ ਤੋਂ ਬਾਅਦ ਜ਼ਿਲ੍ਹਾ ਸੰਗਰੂਰ ਪ੍ਰਸ਼ਾਸਨ ਵੱਲੋਂ ਵੀ ਇਹ ਮੁਹਿੰਮ ਚਲਾਈ ਗਈ ਹੈ ਅਤੇ ਲਗਭਗ ਜ਼ਿਲ੍ਹੇ ਦੇ ਸਾਰੇ ਸਕੂਲਾਂ ਦੇ ਸੈਂਪਲ ਮੰਗਾਏ ਜਾ ਰਹੇ ਹਨ। ਵਿਭਾਗ ਦਾ ਕਹਿਣਾ ਹੈ ਕਿ ਸਾਰੇ ਸਕੂਲਾਂ ਨੂੰ ਹਦਾਇਤ ਕੀਤੀ ਜਾ ਰਹੀ ਹੈ ਕਿ ਸਾਲ ਵਿੱਚ ਦੋ ਵਾਰ ਪਾਣੀ ਦੇ ਸੈਂਪਲ ਚੈੱਕ ਕਰਵਾਏ ਜਾਣ, ਤਾਂ ਜੋ ਕਿ ਬੱਚਿਆਂ ਦੀ ਸਿਹਤ ਨਾਲ ਕਿਸੇ ਕਿਸਮ ਦਾ ਖਿਲਵਾੜ ਨਾ ਹੋ ਸਕੇ।
ਸਰ, ਇਹ ਡੀਸੀ ਸਾਹਿਬ ਕੇ ਗਾਈਡਲਾਈਨਸ ਕੇ ਥਰੂ ਸੈਂਪਲਸ ਆ ਰਹੇ ਨੇ। ਸਕੂਲਸ ਖੁਦ ਸੈਂਪਲਿੰਗ ਕਰਕੇ ਸਾਡੇ ਕੋਲ ਟੈਸਟਿੰਗ ਵਾਸਤੇ ਆ ਰਹੇ ਨੇ। ਇਹਦੇ 'ਚ ਫਸਟ ਆਫ ਅਪ੍ਰੈਲ, ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲੈ ਕੇ ਅੱਜ ਤੱਕ ਟੋਟਲ ਸਾਡੇ ਕੋਲ ਅਠਾਸੀ ਸੈਂਪਲਸ ਆ ਚੁੱਕੇ ਨੇ, ਠੀਕ ਹੈ। ਤੇ ਇਹਨਾਂ ਚੋਂ ਉਨਤਾਲੀ ਸੈਂਪਲਸ ਸਰਕਾਰੀ ਸਕੂਲ ਤੋਂ ਤੇ ਉਨੱਤੀ ਸੈਂਪਲਸ ਪ੍ਰਾਈਵੇਟ ਸਕੂਲਾਂ ਤੋਂ ਅਸੀਂ ਰਿਸੀਵ ਕੀਤੇ ਨੇ, ਜਿਨ੍ਹਾਂ ਚੋਂ ਹਾਲੇ ਤੱਕ ਜਿਹੜੇ ਅੱਠ ਸੈਂਪਲ ਆਊਟ ਆਫ ਲਿਮਿਟਸ ਪਾਏ ਗਏ ਨੇ, ਠੀਕ ਹੈ। ਤੇ ਉਹਨਾਂ ਨੂੰ ਉਹਨਾਂ ਦੀ ਰਿਪੋਰਟ ਉਹਨਾਂ ਨਾਲ ਸ਼ੇਅਰ ਕਰਕੇ ਉਹਨਾਂ ਨੂੰ ਮਿਟੀਗੇਸ਼ਨ ਐਕਸ਼ਨ ਦੱਸ ਦਿੱਤਾ ਗਿਆ ਹੈ, ਠੀਕ ਹੈ। ਤੇ ਸਕੂਲ ਇਹਦੇ ਤੇ ਐਕਸ਼ਨ ਲੈ ਰਹੇ ਨੇ। ਤੇ ਮਿਟੀਗੇਸ਼ਨ ਐਕਸ਼ਨ ਲੈਣ ਤੋਂ ਬਾਅਦ ਸਕੂਲਾਂ ਨੂੰ ਹਦਾਇਤਾਂ ਹੈਗੀਆਂ ਕਿ ਉਹ ਪਾਣੀ ਦਾ ਫਰੈਸ਼ ਸੈਂਪਲ ਲੈ ਕੇ ਲੈਬ 'ਚ ਸਬਮਿਟ ਕੀਤਾ ਜਾਏ ਤੇ ਉਹਦੀ ਰਿਪੋਰਟ ਜਾਂਚ ਕਰਵਾ ਕੇ ਉਹਦੀ ਰਿਪੋਰਟ ਵਾਪਸ ਡੀਸੀ ਆਫਿਸ ਨੂੰ ਸਬਮਿਟ ਕੀਤੀ ਜਾਏ। ਲਈ ਉਹਨਾਂ 'ਚ ਦੋ ਪੈਰਾਮੀਟਰ ਫੇਲ ਪਾਏ ਗਏ ਨੇ। ਇੱਕ ਬੈਕਟੀਰੀਓਲੋਜੀਕਲ ਬੈਕਟੀਰੀਓਲੋਜੀਕਲ 'ਚ ਜਿਹੜਾ ਕੋਲੀਫਾਰਮ ਹੈ ਬੈਕਟੀਰੀਆ, ਉਹ ਫੇਲ ਪਾਇਆ ਗਿਆ, ਤੇ ਦੂਜਾ ਜਿਹੜਾ ਹੈਗਾ ਫਲੋਰਾਈਡ ਕੰਟੈਮੀਨੇਸ਼ਨ ਹੈਗੀ, ਠੀਕ ਹੈ। ਸਕੂਲਾਂ ਨੂੰ ਫਲੋਰਾਈਡ ਕੰਟੈਮੀਨੇਸ਼ਨ ਵਾਸਤੇ ਆਰ ਓ ਦੀ ਪ੍ਰਪੋਜ਼ਲ ਦਿੱਤੀ ਗਈ ਹੈ, ਠੀਕ ਹੈ, ਤੇ ਸਕੂਲ ਇਹਦੇ 'ਚ ਕੰਮ ਕਰ ਰਹੇ ਨੇ। ਬੈਕਟੀਰੀਓਲੋਜੀਕਲ ਕੰਟੈਮੀਨੇਸ਼ਨ ਵਾਸਤੇ ਉਹਨਾਂ ਨੂੰ ਆਪਣੇ ਟੈਂਕਾਂ ਦੀ ਸਫਾਈ ਕਰਾਉਣ ਤੋਂ ਬਾਅਦ ਕਲੋਰੀਨੇਸ਼ਨ ਦਾ ਕਲੋਰੀਨੇਸ਼ਨ ਕਰਨ ਵਾਸਤੇ ਕਿਹਾ ਗਿਆ ਹੈ। ਉਸ ਤੋਂ ਬਾਅਦ ਕੁਝ ਸਕੂਲ ਸੈਂਪਲ ਦੇ ਕੇ ਵੀ ਜਾ ਚੁੱਕੇ ਨੇ, ਜੋ ਸਕੂਲ ਪਾਸ ਵੀ ਅੰਡਰ ਪ੍ਰੋਸੈਸ ਨੇ, ਠੀਕ ਹੈ। ਆਪਣੀ ਮਿਟੀਗੇਸ਼ਨ ਐਕਸ਼ਨ ਲੈ ਲਿਆ ਸਕੂਲਾਂ ਨੇ। ਬੈਕਟੀਰੀਓਲੋਜੀਕਲ ਕੰਟੈਮੀਨੇਸ਼ਨ ਹੈ, ਜੇ ਉਹ ਵੱਧਦੀ ਹੈ ਤਾਂ ਇਨ ਫਿਊਚਰ ਜਿਹੜੇ ਉਹਨੂੰ ਕੰਜ਼ਰਵ ਕਰਨਗੇ, ਚਾਹੇ ਉਹ ਸਟਾਫ ਹੈਗਾ ਜਾਂ ਫਿਰ ਉੱਥੇ ਸਟੂਡੈਂਟਸ ਨੇ, ਉਹਨਾਂ ਨੂੰ ਡਾਇਰੀਆ ਹੋਣ ਦੇ ਚਾਂਸਸ ਇੰਕਰੀਜ਼ ਹੋ ਜਾਂਦੇ ਨੇ। ਤੇ ਜਿਹੜੀ ਫਲੋਰੋਸਿਸ ਹੈ, ਅਗਰ ਫਲੋਰਾਈਡ ਕਿਸੇ ਕੰਪਾਊਂਡ ਉਹਦੇ 'ਚ ਪਾਇਆ ਜਾਂਦਾ ਪਾਣੀ 'ਚ ਤੇ ਉਹ ਲੌਂਗ ਟਰਮ ਉਹਦੀ ਕੰਜ਼ੰਪਸ਼ਨ ਕੀਤੀ ਜਾਏ, ਠੀਕ ਹੈ, ਤਾਂ ਲੌਂਗ ਟਰਮ 'ਚ ਜਿਹੜੀ ਹੈਗੀ ਇੱਕ ਫਲੋਰੋਸਿਸ ਡਿਜ਼ੀਜ਼ ਹੈ ਜਾਂ ਵੀਕਨੈਸ ਆਫ ਬੋਨ ਅਸੀਂ ਬੋਲਦੇ ਹਾਂ ਉਹ, ਜਾਂ ਫਿਰ ਟੀਥ ਡਿਕੇ, ਨੇਲਸ ਡਿਕੇ, ਆਹ ਚੀਜ਼ਾਂ ਪ੍ਰੋਬਲਮ ਆ ਸਕਦੀਆਂ ਨੇ। ਇਹਦੇ 'ਚ ਦੇਖੋ, ਸੋਰਸ ਚੇਂਜ ਕਰਨਾ ਵੀ ਇੱਕ ਆਪਸ਼ਨ ਹੋ ਸਕਦਾ, ਬਟ ਸੋਰਸ ਚੇਂਜ ਕਰਨਾ ਇੱਕ ਕੋਸਟਲੀ ਉਹ ਹੈਗਾ, ਤੇ ਅਗਰ ਸਕੂਲ 'ਚ ਸਟਰੈਂਥ ਘੱਟ ਹੈ ਤਾਂ ਆਰ ਓ ਇੱਕ ਵਧੀਆ ਆਪਸ਼ਨ ਹੋ ਸਕਦਾ ਉਹਨਾਂ ਵਾਸਤੇ ਕਿ ਆਰ ਓ ਲਾ ਕੇ ਉਹ ਪਹਿਲੇ ਆਰ ਓ ਲਾ ਕੇ ਉਹਨੂੰ ਠੀਕ ਕਰਕੇ ਉਹਦਾ ਜਾਂਚ ਕਰਾਈ ਜਾਏ ਕਿ ਉਹ ਫਲੋਰਾਈਡ ਜਿਹੜਾ ਆਇਆ ਉਹ ਘਟਿਆ ਹੈ ਕਿ ਨਹੀਂ ਘਟਿਆ, ਠੀਕ ਹੈ। ਜੇ ਉਹ ਘਟ ਜਾਂਦਾ ਹੈ ਤਾਂ ਉਹ ਪਰ ਪਾਣੀ ਪੀਣ ਵਾਸਤੇ ਹੀ ਯੂਜ਼ ਕਰ ਸਕਦੇ ਨੇ। ਬਟ ਬਹੁਤ ਜ਼ਰੂਰੀ ਹਦਾਇਤ ਹੈ, ਮੈਂ ਜਿਹੜੇ ਹੈਗੇ ਸੰਗਰੂਰ ਡਿਸਟ੍ਰਿਕਟ ਦੇ ਜਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਇੱਕ ਹਦਾਇਤ, ਮਤਲਬ ਐਜ਼ ਐਡਵਾਈਜ਼ਰੀ ਲਾ ਲਈਏ ਕਿ ਤੁਸੀਂ ਇੱਕ ਵਾਰੀ ਸਾਲ 'ਚ ਆਪਣੇ ਪਾਣੀ ਦੀ ਪੂਰੀ ਜਾਂਚ, ਪੂਰੀ ਜਾਂਚ ਦਾ ਮਤਲਬ ਹੈ ਫਿਜ਼ੀਕਲ, ਕੈਮੀਕਲ, ਬੈਕਟੀਰੀਓਲੋਜੀਕਲ ਤੇ ਹੈਵੀ ਮੈਟਲ ਦੀ ਜਾਂਚ ਜ਼ਰੂਰ ਕਰਾਈ ਜਾਏ, ਠੀਕ। ਤੇ ਕਿਉਂਕਿ ਐਜ਼ ਕਈ ਵੀ ਜੋ ਮੇਨ ਹੈ ਪਾਣੀ ਆਪਣਾ, ਉਹ ਮੇ- ਪਾਣੀ ਜਿਹੜਾ ਹੈਗਾ ਸਭ ਤੋਂ ਮੇਨ ਕੰਟੈਂ ਵਾਸਤੇ, ਬਿਮਾਰੀਆਂ ਵਾਸਤੇ ਰਿਸਪੋਂਸੀਬਲ ਹੁੰਦਾ ਹੈ, ਠੀਕ ਹੈ। ਆਪਾਂ ਕਿਉਂਕਿ ਡੇਲੀ ਐਗਜ਼ੈਕਟਲੀ ਤੁਸੀਂ ਤਿੰਨ ਤੋਂ three to four litres water consume ਕਰਦੇ ਹੈ, ਜੇ ਉਹਦੇ 'ਚ ਕੰਟੈਮੀਨੇਸ਼ਨ ਹੈਗੀ ਤੇ body will be act like on that thing, ਠੀਕ ਹੈ। ਤਾਂ ਇਹਦੇ 'ਚ ਹੈਗੀ ਹਾਂ ਤੁਸੀਂ physical, chemical and heavy metal ਔਰ ਬੈਕਟੀਰੀਓਲੋਜੀਕਲ ਇੱਕ ਵਾਰੀ ਸਾਲ 'ਚ ਜ਼ਰੂਰ ਚੈੱਕ ਕਰਵਾਓ।